ਅੱਜ ਜਦੋਂ ਗਿਆਨੀ ਹਰਪੀ ਸਿੰਘ ਜੀ ਨੂੰ ਸੇਵਾ ਮੁਕਤ ਕੀਤਾ ਗਿਆ ਜ세ਦਾਰੀ ਤੋਂ ਤੇ ਸਿਰਫ ਉਹ ਹੈਡ ਗ੍ਰੰਥੀ ਦੀਆਂ ਸੇਵਾਵਾਂ ਨਿਭਾ ਸਕਣਗੇ ਹਾਲੇ ਇਸ ਤੋਂ ਬਾਅਦ ਪਤਾ ਨਹੀਂ ਉਹ ਕੀ ਫੈਸਲਾ ਲੈਂਦੇ ਨੇ ਪਰ ਉਹਦੇ ਵਿਚਾਰ ਹੀ ਤਕਸਦੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਰਣਜੀਤ ਸਿੰਘ ਗੌਰ ਦਾ ਇੱਕ ਜੋ ਵਿਵਾਦਿਤ ਬਿਆਨ ਆ ਗਿਆ ਉਹਦੇ ਵਿੱਚ ਉਹਣਾ ਨੇ ਇਥੋਂ ਤੱਕ ਕਹਤਾ ਕਿ ਹਰਪ੍ਰੀਤ ਸਿੰਘ ਜੀ ਨੂੰ ਪੰਥ ਚੋਂ ਸ਼ੇਕ ਦਿੱਤਾ ਜਾਏ ਇਹ ਤੁਸੀਂ ਸਾਰੇ ਵੀਡੀਓ ਸੁਣੋ ਇਹ ਅਨਟੋਲਡ ਚੈਨਲ ਦੇ ਸੋਰਸ ਨਾਲ ਤੁਹਾਨੂੰ ਅਸੀਂ ਆਪਣੇ ਚੈਨਲ ਸੱਚਾ ਪਰਾ ਤੇ ਦਿਖਾ ਰਹੇ ਹਾਂ ਤੇ ਮੈਨੂੰ ਤੁਸੀਂ ਜੋ ਇਜਾਜ਼ਤ ਤੇ ਇਹ ਵੀਡੀਓ ਤੁਸੀਂ ਦੇਖੋ ਸੇ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ ਨੇ ਤਖਸ਼ੀਲ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਜੀ ਗੋਹਰ ਗੱਲਬਾਤ ਕਰਦੇ ਆ ਉਹਨਾਂ ਨਾਲ ਜਥੇਦਾਰ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਹੀ ਗਿਆਨੀ ਹਰਪ੍ਰੀਤ ਸਿੰਘ ਹੋਣਾ ਤੇ ਜੋ ਫੈਸਲਾ ਆਇਆ ਇਸ ਦੇ ਉੱਪਰ ਪਹਿਲਾ ਪ੍ਰਤੀਕਰਮ ਕੀ ਆ ਤੁਹਾਡਾ ਜੀ ਇਹ ਦੇਰ ਆਇਦ ਦਰੁਸਤ ਆਇਦ ਜੀ ਇਹ ਫੈਸਲਾ ਬੜਾ ਚਿਰ ਪਹਿਲੇ ਹੋ ਜਾਣਾ ਚਾਹੀਦਾ ਸੀ ਹਾਂਜੀ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜੀ ਮੈਂ ਅੱਜ ਵੀ ਉਹਨਾਂ ਦੇ ਨਾਮ ਨਾਲ ਜੀ ਸ਼ਬਦ ਲਾ ਰਿਹਾ ਜੀ ਤੇ ਸ਼੍ਰੀਮਾਨ ਵੀ ਕਹਿ ਰਿਹਾ ਜੀ ਇਹ ਉਹ ਵਿਅਕਤੀ ਹੈ ਹਾਂ ਜੀ ਜਿਸ ਜਿਨ੍ਹਾਂ ਤੇ ਇਹ ਕਹਾਵਤ ਲਾਗੂ ਹੁੰਦੀ ਹੈ ਕਿ ਐਸੀ ਨਾਰ ਸੁਲੱਖਣੀ ਹਮ ਮੱਥੇ ਉਸ ਦੇ ਡੰਮ ਖਾਵੇ ਪੀਵੇ ਪੰਥ ਦਾ ਤੇ ਕਰੇ ਪਰਾਇਆ ਕੰਮ ਜੀ ਇਸ ਵਿਅਕਤੀ ਨੇ ਪੰਥਕ ਸਖਸੀਅਤਾਂ ਦਾ ਵੱਡਾ ਘਾਣ ਕੀਤਾ ਜੀ ਇਸ ਵਿਅਕਤੀ ਨੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੀ ਸਰਵੋੱਚਤਾ ਮਹਾਨਤਾ ਨੂੰ ਵੱਡਾ ਖੋਰਾ ਲਾਇਆ ਜੀ ਜਿਹੜਾ ਮੇਰਾ ਪਰਸਨਲ ਇਹਨਾਂ ਨਾਲ ਕੋਈ ਵੈਰ ਨਹੀਂ ਹੈਗਾ ਜੀ ਜਿਹੜਾ ਆ ਸਾਡੇ ਵਾਲਾ ਐਪੀਸੋਡ ਆਇਆ ਇੱਥੇ ਪਟਨਾ ਸਾਹਿਬ ਹਾਂਜੀ ਉਹਦੀ ਸਕ੍ਰਿਪਟ ਲਿਖਣ ਵਾਲਾ ਸਕ੍ਰਿਪਟ ਜਿਹੜਾ ਰਾਈਟਰ ਹੈ ਤੇ ਡਾਇਰੈਕਟਰ ਹੈ ਤੇ ਐਕਟਰ ਹੈ ਉਹ ਸਾਰਾ ਕੁਝ శ్రీਮਾਨ ਸਿੰਘ ਸਾਹਿਬ ਸਾਬ ਦਾ ਜਾਨੇ ਹਰਪ੍ਰੀਤ ਸਿੰਘ ਜੀ ਨੇ ਜੀ ਇਹਨਾਂ ਨੂੰ ਕੋਈ ਸ਼ਰਾਪ ਲੱਗਿਆ ਕਿਸੇ ਜਨਮ ਦਾ ਜੀ ਜਿਹੜਾ ਇਹਨਾਂ ਨੂੰ ਪਾਲਣ ਵਾਲਾ ਪੜਾਉਣ ਵਾਲਾ ਇਹਨਾਂ ਦੇ ਆਪਣੇ ਆਪਣੇ ਰਸਨਾ ਦੇ ਬੋਲ ਨੇ ਕਿ ਮੈਨੂੰ ਸ਼ਰਮਣੀ ਕਮੇਟੀ ਨੇ ਸ਼ਰਮਣੀ ਕਮੇਟੀ ਮੇਰੀ ਮਾਂ ਹੈ ਸ਼੍ਰਮਣਿਕ ਕਮੇਟੀ ਨੇ ਮੈਨੂੰ ਪਾਲਿਆ ਸ਼੍ਰਮਣਿਕ ਕਮੇਟੀ ਨੇ ਮੈਨੂੰ ਪੜਾਇਆ ਤੇ ਵੱਡੀਆਂ ਪਦਵੀਆਂ ਦਿੱਤੀਆਂ ਜੀ ਦੇਖੋ ਜਿਹਨੂੰ ਪਾਲਿਆ ਹੋਵੇ ਪੜਾਇਆ ਹੋਵੇ ਉਹਦੇ ਤੇ ਬੰਦਾ ਇੰਨਾ ਮਾਣ ਤਾਂ ਕਰ ਹੀ ਸਕਦਾ ਹੈ ਨਾ ਹੂੰ ਕਿ ਉਹਨੂੰ ਇੱਕ ਪਦਵੀ ਦੇ ਦਿੱਤੀ ਜਾਵੇ ਜੇ ਇੱਕ ਨਾ ਦਿੱਤੀ ਗੁਰੂ ਪੰਥ ਨੇ ਇਹਨਾਂ ਨੂੰ ਦੋ-ਦੋ ਪਦਵੀਆਂ ਦੇ ਕੇ ਨਿਵਾਜਿਆ ਜੀ ਜਿਸ ਦੇ ਕਿ ਯੋਗ ਨਹੀਂ ਸਨ ਯੋਗ ਨਹੀਂ ਸਨ ਦਾ ਮਤਲਬ ਤੁਸੀਂ ਕਿਵੇਂ ਸਮਝਾਓਗੇ ਯੋਗ ਨਹੀਂ ਸਨ ਮਤਲਬ ਇਸ ਲਈ ਯੋਗ ਨਹੀਂ ਸਨ ਉਹ ਉਹ ਤੁਹਾਨੂੰ ਅਯੋਗਤਾ ਹੁਣ ਦਿਖ ਗਈ ਨਾ ਹੂੰ ਵਰਹੰਗੇ ਨਾ ਜੀ ਉਹ ਤਾਂ ਕਹਿੰਦੇ ਮੈਂ ਯੋਗ ਸੀ ਮੈਂ ਫੈਸਲੇ ਇਸ ਤਰੀਕੇ ਦੇ ਕੀਤੇ ਉਹ ਕਹਿੰਦੇ ਉਸ ਦਾ ਜਿਹੜੀ ਮੈਂ ਖਮਿਆਜ਼ਾ ਪਉਤਰੀਆਂ ਪਹਿਲਾਂ ਤੋਂ ਤੁਸੀਂ ਸ਼ਾਇਦ ਉਹਨਾਂ ਦੀ ਵੀਡੀਓ ਵੀ ਸੁਣੀ ਹੋਵੇ ਜਿਹੜੀ ਉਹਨਾਂ ਨੇ ਫੇਸਬੁੱਕ ਤੇ ਪਾਈ ਸੀ ਜੀ ਨਹੀਂ ਜੀ ਨਹੀਂ ਜੀ ਨਹੀਂ ਹੀ ਇਸ ਟੈਲਿੰਗ ਲਾਈ ਟੋਟਲੀ ਲਾਈ ਹੀ ਇਸ ਲਾਈਂਗ ਉਹ ਸੱਚ ਨਹੀਂ ਬੋਲ ਸਕਦੇ ਜੀ ਉਹ ਫੈਸਲੇ ਜਿਹੜੇ ਨੇ ਉਹ ਨਾ ਤਾਂ ਉਹ ਪਰਿਵਾਰ ਦੇ ਬਣੇ ਹੁਣ ਇਹ ਤਾਂ ਸਾਰਾ ਜਿਹੜੀ ਸਾਡੀ ਹੈਗੀ ਹੈ ਸਤਕਾਰਯੋਗ ਅੰਤਰੰਕ ਕਮੇਟੀ ਹੈ ਜਿਹੜੀ ਜੀ ਉਹਦੇ ਵਿੱਚ ਜੋ-ਜੋ ਮਸਲੇ ਵਿਚਾਰੇ ਗਏ ਨੇ ਜੋ ਗੁਰਪ੍ਰੀਤ ਸਿੰਘ ਨੇ ਇਹਨਾਂ ਤੇ ਦੋਸ਼ ਰোপਣ ਕੀਤੇ ਉਸ ਨੂੰ ਉਹਨਾਂ ਸਹੀ ਮੰਨ ਲਿਆ ਹੋਇਆ ਜੀ ਪੰਥ ਦੀ ਜਮਾਤ ਨੇ ਇਹ ਫੈਸਲਾ ਲਿਆ ਕਿ ਇਹ ਯੋਗ ਨਹੀਂ ਹੈਗੇ ਜੀ ਯੋਗ ਨੂੰ ਤੁਸੀਂ ਕਹੇ ਯੋਗ ਨਹੀਂ ਹੈਗੇ ਤੁਹਾਡੀ ਸਾਰੀ ਸਕ੍ਰਿਪਟ ਇਹਨਾਂ ਨੇ ਲਿਖੀ ਕੋਈ ਨਿੱਜੀ ਖੁੰਦਕ ਸੀ ਤੁਹਾਡੇ ਨਾਲ ਇਹ ਕੀ ਗੱਲਬਾਤ ਕੀਤੀ ਪਹਿਲਾਂ ਕਿਹਾ ਪਹਿਲਾਂ ਕਿਹਾ ਵੀ ਕੋਈ ਨਿਜੀ ਖੁੰਦਕ ਨਹੀਂ ਹੈ ਇਹਨਾਂ ਨੂੰ ਸਿਰਫ ਇੱਕ ਮਹੱਤਵਕ ਆकांशा ਸੀ ਕਿ ਸਾਰੇ ਤਖਤਾਂ ਤੇ ਮੇਰਾ ਵਰ ਚਸਮ ਹੋਵੇ ਇੱਥੇ ਇੱਕ ਬੰਦਾ ਹੈਗਾ ਜਿਹਨੂੰ ਇਹਨਾਂ ਦਾ ਬੰਦਾ ਹੈਗਾ ਆਨੰਦਪੁਰ ਸਾਹਿਬ ਦਾ ਜੀ ਜਿਹਨੂੰ ਇਹ ਇੱਥੇ ਜਥੇਦਾਰ ਲਾਉਣਾ ਚਾਹੁੰਦੇ ਸੀ ਨਾਮ ਲੈ ਲਓ ਉਹਦੇ ਲਈ ਇਹਨਾਂ ਨੇ ਨਾਮ ਲਾਉਂਗੇ ਉਹਦਾ ਨਾਮ ਲੈ ਦੇਵਾਂਗੇ ਸਾਰਾ ਵੀਡੀਓ ਦੇ ਦੇਾਂਗੇ ਦਿਖਾ ਲਿਓ ਜੀ ਜਿਹਨੂੰ ਇਹ ਇੱਥੇ ਜਥੇਦਾਰ ਲਾਉਣਾ ਚਾਹੁੰਦੇ ਸੀ ਪਟਨਾ ਸਾਹਿਬ ਜੱਠੇ ਘਰ ਲਾਉਣਾ ਚਾਹੁੰਦੇ ਸੀ ਉਹਨਾਂ ਨੂੰ ਹਾਂ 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 ਉਹਦੇ ਕਰਕੇ ਇਹਨਾਂ ਨੇ ਸਾਰੀ ਸਾਡੇ ਖਿਲਾਫ ਸਕ੍ਰਿਪਟ ਲਿਖੀ ਸਾਰੇ ਦੋਸ਼ ਇਹਨਾਂ ਲਗਵਾਏ ਔਰ ਉਸ ਤੋਂ ਵੱਡੀ ਗੱਲ ਕਿ ਜਦ ਮੈਂ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਤਖਤ ਪਟਨਾ ਸਾਹਿਬ ਦੀ ਕਮੇਟੀ ਦਾ ਲੈਟਰ ਲੈ ਕੇ ਜੋ ਮੈਨੂੰ ਦਿੱਤਾ ਗਿਆ ਔਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਦਾ ਲੈਟਰ ਕੇ ਮੀਟਿੰਗ ਵਿੱਚ ਆਓ ਮੈਂ ਉੱਥੇ ਗਿਆ ਇਹਨਾਂ ਨੇ ਅੰਦਰੋਂ ਤਾਲਾ ਲਾ ਦਿੱਤਾ ਇਹਨਾਂ ਨੇ ਬਾਹਰ ਅੰਦਰ ਮਤਲਬ ਪ੍ਰਵੇਸ਼ ਨਹੀਂ ਕਰਨ ਦਿੱਤਾ ਹਾਂਜੀ ਉਦੋਂ ਮੈਂ ਆਪਣੇ ਤੇ ਗੱਲ ਲੈ ਲਈ ਮੈਂ ਕਿਹਾ ਵੀ ਮੈਂ ਦੱਸ ਕੇ ਨਹੀਂ ਆਇਆ ਦੱਸ ਕੇ ਕਿਉਂ ਨਹੀਂ ਆਇਆ ਜਦ ਮੇਰੇ ਕੋਲ ਲੈਟਰ ਹੈਗਾ ਇਸਰੀ ਅਕਾਲ ਤੱਕ ਸਭ ਦਾ ਮੀਟਿੰਗ 'ਚ ਆਉਣ ਦਾ ਹੂੰ ਤਾਂ ਦੱਸ ਕੇ ਨਾ ਆਉਣ ਦਾ ਕੀ ਮਤਲਬ ਸਵੇ ਇਹਨੂੰ ਪਤਾ ਨਹੀਂ ਸੀ ਕਿ ਮੈਂ ਆਉਣਾ ਜੀ ਇਹਨਾਂ ਨੇ ਹਮੇਸ਼ਾ ਹੀ ਜੀ ਹਮੇਸ਼ਾ ਹੀ ਪੰਥ ਦੀ ਪੇਠ ਵਿੱਚ ਸ਼ਰਾਬ ਮਾਰਿਆ ਇਹਨਾਂ ਨੇ ਆਪਣੀ ਮਾਂ ਜਿਹਨੂੰ ਕਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੀ ਪੂਰੀ ਤਰ੍ਹਾਂ ਬੇਦਬੀ ਇਹਨਾਂ ਨੇ ਕੀਤੀ ਜੀ ਇਹਨਾਂ ਨੇ ਕੋਈ ਮਸਲਾ ਸੁਣ ਲੋ ਧਿਆਨ ਨਾਲ ਜੀ ਅੱਜ ਨਾਲੇ ਵਾਲਾ ਮਸਲਾ ਆਇਆ ਗੁਰੂ ਗ੍ਰੰਥ ਸਾਹਿਬ ਲੈ ਕੇ ਕਮੇਟੀ ਬਣਾ ਦਿੱਤੀ ਫਤਿਹ ਉਦੋਂ ਬਾਅਦ ਇਹਨਾਂ ਕੱਖ ਨਹੀਂ ਕੀਤਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜਿੱਥੇ ਕਿ ਅਸੀਂ ਜਕਰਾਂ ਵੀ ਨਹੀਂ ਬੁਲਾਉਂਦੇ ਉੱਥੇ ਇੱਕ ਬੰਦਾ ਜੰਗਲਾ ਟੱਪ ਕੇ ਅੰਦਰ ਪ੍ਰਵੇਸ਼ ਕਰ ਗਿਆ ਇਹਨਾਂ ਦੀ ਜ਼ਿੰਮੇਵਾਰੀ ਸੀ ਇਹਨਾਂ ਨੇ ਉਦੋਂ ਦੇ ਚੰਨੀ ਨੂੰ ਜਿਹੜਾ ਆਪਣਾ ਹੈਗਾ ਪੀਐਮ ਰਹੇ ਨਾ ਥੋੜਾ ਥੋੜਾ ਸਮਾਂ ਪੰਜਾਬ ਦੇ ਉਹਨਾਂ ਨੂੰ ਲਿਖਤ ਦਾ ਵੀ 7 ਦਿਨਾਂ ਜਿਹਦਾ ਜਵਾਬ ਦਿੱਤਾ ਜਾਏ ਕੋਈ ਜਵਾਬ ਨਹੀਂ ਆਇਆ ਉਹਦੇ باوجود ਵੀ ਉਹਦੇ ਘਰ ਜਾ ਕੇ ਹੂੰ ਤੇ ਉਹਦੇ ਬੇਟੇ ਨੂੰ ਅਸੀਂ ਨਹੀਂ ਸਾਡਾ ਨਹੀਂ ਚੰਨੀ ਨਾਲ ਕੋਈ ਬੈਰ ਉਹਦੇ ਘਰ ਜਾ ਕੇ ਉਹ ਉਸ ਜਮਾਤ ਦਾ ਉਹ ਬੰਦਾ ਮੁੱਖ ਮੰਤਰੀ ਹੈ ਜਿਹੜਾ ਜਿਨ੍ਹਾਂ ਦੇ ਰਾਜ ਸਮੇਂ ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਤੇ ਸਿੱਖਾਂ ਦੀ ਕੌਮ ਦੀ ਨਸਲ ਕੁਸ਼ੀ ਹੋਈ ਹੂੰ ਜਿੱਥੇ ਤੋਪਾਂ ਚੱਲੀਆਂ ਟੈਂਕ ਚੱਲੇ ਅੱਜ ਭਾਵੇਂ ਉਹ ਫੋਟੋਆਂ ਨੇ ਪਰ ਉਹ ਇੱਥੇ ਸਿੱਖਾਂ ਦੇ ਸੀਨਿਆਂ ਵਿੱਚ ਉਹ ਜ਼ਖਮ ਲਿਖੇ ਹੋਏ ਨੇ ਸਦੀਆਂ ਤੱਕ ਰਹਿਣਗੇ ਭੁੱਲੇਗਾ ਨਹੀਂ ਉਹਨੂੰ ਸਿੱਖੋਂ ਉਹਨਾਂ ਦੇ ਘਰ ਜਾ ਕੇ ਤੁਸੀਂ ਪਤਿਤ ਬੰਦੇ ਨੂੰ ਸਰੋਪਾ ਦਿੰਦੇ ਹੋ ਉਹਦੀ ਅਰਦਾਸ ਕਰਦੇ ਹੋ ਤੇ ਤੁਹਾਨੂੰ ਕਿਵੇਂ ਯੋਗ ਸਮਝਿਆ ਜਾਏ ਜ਼ਿਥੇਦਾਰੀ ਦੇ ਪਗੌਰ ਸਾਹਿਬ ਉਹ ਇਸ ਗੱਲ ਤੇ ਐਂ ਕਹਿੰਦੇ ਨੇ ਉਹ ਕਹਿੰਦੇ ਅਕਾਲੀ ਦਲ ਦੇ ਰਾਜ ਦੇ ਵਿੱਚ ਆਪੋਨੈਂਟਸ ਵੀ ਕਹਿੰਦੇ ਨੇ ਇਹ ਕਹਿੰਦੇ ਅਕਾਲੀ ਦਲ ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ ਸੰਗਤ ਤੇ ਗੋਲੀ ਚੱਲੀ ਕਹਿੰਦੇ ਬਰਾਬਰ ਦੇ ਭਾਗੀਦਾਰ ਨੇ ਅਕਾਲੀ ਵੀ ਮੈਂ ਕਹਿੰਦਾ ਜੀ ਉਹਨਾਂ ਦੀ ਸਰਕਾਰ ਸੀ ਉਹਨਾਂ ਦੀ ਸਰਕਾਰ ਵੇਲੇ 84 ਹੋਇਆ ਉਹਨੂੰ ਸਾਰੇ ਮਾੜਾ ਕਹਿੰਦੇ ਨੇ ਉਹਨਾਂ ਨੇ ਜਦ ਉਹਨਾਂ ਨੂੰ ਪਤਾ ਹੈ ਵੀ ਉਹਨਾਂ ਦੇ 84 ਹੋਇਆ ਉਹਨਾਂ ਦੀ ਸਰਕਾਰ ਵੇਲੇ ਗੋਲੀਆਂ ਚੱਲੀਆਂ ਜੋ ਕੁਝ ਹੋਇਆ ਫਿਰ ਉਹਨਾਂ ਦੇ ਲਾਏ ਹੋਏ ਤੁਸੀਂ ਜਥੇਦਾਰ ਕਿਉਂ ਲੱਗੇ ਹੂੰ ਤੁਸੀਂ ਉਹਨਾਂ ਦੇ ਕੋਲੋਂ ਹੀ ਜਥੇਦਾਰ ਲੱਗੇ ਹੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜਿਸ ਦਿਨ 10 ਮਾਰਚ ਨੂੰ ਪਿਛਲੇ ਸਾਲ ਉਹਨਾਂ ਦੀ ਵਰ੍ਹੇ ਸੀ 7:30 ਵਜੇ ਸਭ ਤੋਂ ਪਹਿਲੇ ਪਿੰਡ ਜਾ ਕੇ ਚਾਹ ਇਹ ਪੀ ਰਹੇ ਸਨ ਉਹਨਾਂ ਦੇ ਘਰ ਕਿਉਂ ਗਏ ਜੇ ਉਹ ਦੋਸ਼ੀ ਸੰਤ ਹੂੰ ਬਲਕਿ ਅਸਲੀਅਤ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਵਾਰੀ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਗਲ ਪੱਲਾ ਪਾ ਕੇ ਦੱਸਿਆ ਕੌਮ ਨੂੰ ਦੁਨੀਆ ਨੂੰ ਕਿ ਸਿੱਖ ਅਕਾਲ ਤਖਤ ਸਾਹਿਬ ਦੇ ਸਾਹਮਣੇ ਸੇਵਾਦਾਰ ਹੈ ਜੋ ਅਕਾਲ ਤਖਤ ਸਾਹਿਬ ਆਗਿਆ ਕਰੇ ਉਹਨੂੰ ਮੰਨਣ ਲਈ ਤਿਆਰ ਹੈ ਅਕਾਲੀ ਦਲ ਨੇ ਤਨਖਾਹ ਲਵਾਈ ਵੀ ਤੇ ਤਨਖਾਹ ਪੂਰੀ ਵੀ ਕੀਤੀ ਜੀ ਪਰ ਜਥੇਦਾਰ ਸਾਹਿਬ ਇਹਨੂੰ ਇਸ ਤਰੀਕੇ ਨਾਲ ਵੀ ਦੇਖਿਆ ਜਾਂਦਾ ਕਿਉਂਕਿ ਕਹਿੰਦੇ ਸੱਤ ਮੈਂਬਰੀ ਕਮੇਟੀ ਦਾ ਜੋ ਫੈਸਲਾ ਆਇਆ ਸੀ ਅਕਾਲ ਤਖਤ ਸਾਹਿਬ ਦਾ ਗਿਆਨੀ ਰਕबीर ਸਿੰਘ ਹੋਣੀ ਸੀ ਜਾਂ ਪੰਜ ਸਿੰਘ ਸਹਿਬਾਨ ਸੀ ਉਹਨਾਂ ਨੇ ਕਿਹਾ ਸੀ ਸੱਤ ਮੈਂਬਰੀ ਕਮੇਟੀ ਬਣਾਈ ਜਾਵੇ ਕਹਿੰਦੇ ਅਕਾਲੀ ਦਲ ਨੇ ਉਸ ਫੈਸਲੇ ਨੂੰ ਨਾ ਮੰਨਦੇ ਹੋਏ ਪਹਿਲਾਂ ਹੀ ਜੋ ਹੈ ਸੀ ਸਾਰਾ ਭਰਤੀ ਸ਼ੁਰੂ ਕਰਤੀ ਸੀ ਉਸ ਤੋਂ ਬਾਅਦ ਜਥੇਦਾਰ ਗਿਆਨੀ ਰਕबीर ਸਿੰਘ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਜਿਹੜਾ ਜਥੇਦਾਰਾਂ ਦੀ ਕਮਾਨ ਹੈ ਉਹ ਐਸਜੀਪੀਸੀ ਹੈ ਜਿਹੜੀ ਉਹ ਪੜਤਾਲ ਨਹੀਂ ਕਰ ਸਕਦੀ ਇਹ ਜਿਹੜਾ ਹੈ ਸਾਰਾ ਮਾਮਲਾ ਅਕਾਲ ਤਖਤ ਸਾਹਿਬ ਨੂੰ ਸੰਪੇੜਿਆ ਜਾਵੇ ਮੈਂ ਕਹਿੰਦਾ ਇਹ ਗੱਲ ਨੇ ਇਹਨਾਂ ਨੇ ਤਾਂ ਸ੍ਰੀਮਾਨ ਸਿੰਘ ਸਾਹਿਬ ਸਾਬਕਾ ਆਪ੍ਰੀਤ ਸਿੰਘ ਜੀ ਨੇ ਤਾਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸ੍ਰੀਮਾਨ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਹਰਗੰਤੀ ਸ੍ਰੀ ਦਰਬਾਰ ਸਾਹਿਬ ਜਿਨ੍ਹਾਂ ਨੂੰ ਦੋ ਵੱਡੀਆਂ ਪਦਮੀਆਂ ਬਾਬਾ ਬੁੱਢਾ ਸਾਹਿਬ ਦੀ ਤੇ ਭਾਈ ਗੁਰਦਾਸ ਦੀ ਹਾਂਜੀ ਗਿਆਨੀ ਰਕबीर ਸਿੰਘ ਜੀ ਤੇ ਵੀ ਇਲਜ਼ਾਮ ਲਾਇਆ ਕਿ ਰਿਕਾਰਡਿੰਗ ਤਾਂ ਉਹਨਾਂ ਦੇ ਕੋਲ ਸੀ ਉਹ ਵਾਇਰਲ ਕਰ ਰਹੇ ਨੇ ਕਿਸੇ ਨੂੰ ਬਖਸ਼ਿਆ ਹੈ ਇਹਨਾਂ ਨੇ ਹੂੰ ਤੁਸੀਂ ਦੱਸ ਦਿਓ ਨਾ ਸ਼੍ਰੋਮਣੀ ਕਮੇਟੀ ਨੂੰ ਬਖਸਿਆ ਨਾ ਅਕਾਲੀ ਦਲ ਨੂੰ ਬਖਸਿਆ ਨਾ ਜਥੇਦਾਰ ਰਕਾਲਤਖਸਰਬ ਨੂੰ ਬਖਸਿਆ ਨਾ ਜਥੇਦਾਰ ਪਟਨਾ ਸਾਹਿਬ ਨੂੰ ਬਖਸਿਆ ਤੇ ਇਹ ਇਹ ਯੋਗ ਕਿਵੇਂ ਹੋਏ ਹਮ ਕਿ ਕੀ ਯੋਗ ਹੋਗੇ ਇਹਨਾਂ ਨੂੰ ਹਮ ਤੁਸੀਂ ਦੱਸੋ ਵੀ ਕਿਹੜੀ ਯੋਗਤਾ ਹੈਗੀ ਹੈ ਬਲਕਿ ਪੰਥ ਵਿਰੋਧੀ ਸ਼ਕਤੀਆਂ ਦਾ ਹੱਥ ਟੋਕਾ ਹਮ ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈ ਰਿਹਾ ਜੀ ਮੈਂ ਕਿਸੇ ਵਿਅਕਤੀ ਦਾ ਪੰਥ ਵਿਰੋਧੀ ਭਾਵੇਂ ਉਹ ਜਿੱਥੇ ਮਰਜ਼ੀ ਹੋਣ ਉਹਨਾਂ ਦਾ ਹੱਥ ਟੋਕਾ ਪਰ ਜਿਸ ਤਰੀਕੇ ਦੇ ਨਾਲ ਇਹਨਾਂ ਤੇ ਇਲਜ਼ਾਮ ਵੀ ਲੱਗਦੇ ਰਹੇ ਜਥੇਦਾਰ ਸਾਹਿਬ ਸਿੱਧਮ ਸਿੱਧੇ ਤੌਰ ਤੇ ਵਿਰਸਾ ਸਿੰਘ ਬਲਟੋਹਾ ਕਹਿੰਦੇ ਰਹੇ ਜਾਂ ਹੋਰ ਕਾਲੀ ਆਗੂ ਕਹਿੰਦੇ ਰਹੇ ਆਰਐਸਐਸ ਦੇ ਨਾਲ ਜੋ ਸਾਂਝਾ ਸੀਗੀਆਂ ਗ੍ਰਹਿ ਮੰਤਰੀ ਨੂੰ ਮਿਲਣਾ ਜੋ ਸਾਰੇ ਇਲਜ਼ਾਮ ਲੱਗਦੇ ਵੀ ਰਹੇ ਪਰ ਇਹਨਾਂ ਦਾ ਜਵਾਬ ਹੈ ਜੋ ਉਹ ਵੀ ਗਿਆਨੀ ਹਰਪ੍ਰੀਤ ਸਿੰਘ ਦਿੰਦੇ ਰਹੇ ਉਹ ਤੁਹਾਡੇ ਕੋਲ ਵੀਡੀਓ ਮੌਜੂਦ ਨੇ ਜੀ ਉਹ ਤਾਂ ਤੁਹਾਡੇ ਕੋਲ ਵੀਡੀਓ ਮੌਜੂਦ ਨੇ ਉਹ ਖੁਦ ਅਕਾਲਤਖ ਸਾਹਿਬ ਦੇ ਅੰਦਰ ਬੈਠ ਕੇ ਗੱਦੇ ਤੇ ਗੱਲ ਕਹਿ ਰਹੇ ਨੇ ਕਿ ਮੇਰੇ ਫਲਾਣੇ ਨਾਲ ਸੰਬੰਧ ਨੇ ਮੇਰੇ ਫਲਾਣੇ ਨਾਲ ਸੰਬੰਧ ਨੇ ਮੇਰੀ ਯਾਰੀ ਹੈ ਮੇਰੀ ਮਿੱਤਰਤਾ ਹੈ ਮੈਂ ਕਹਿੰਦਾ ਉਹ ਤੁਹਾਡੀ ਆਪਣੀ ਪਰਸਨਲ ਵੱਖਰੇ ਤੌਰ ਤੇ ਹੋਵੇ ਜਦੋਂ ਕੋਈ ਕਿਸੇ ਨਾਲ ਬੰਦਾ ਕਿਤੇ ਕਿਸੇ ਬਾਜ਼ਾਰ ਗਿਆ ਹੋਵੇ ਕਿਸੇ ਖੇਤ ਚ ਗਿਆ ਹੋਵੇ ਕਿਸੇ ਸ਼ਹਿਰ ਗਿਆ ਹੋਵੇ ਪਰ ਜਦੋਂ ਪਾਇਲਟ ਕੋਕਪਿਟ ਵਿੱਚ ਹੁੰਦਾ ਨਾ ਉਦੋਂ ਉਹਨੇ ਫਲਾਈਟ ਨੂੰ ਟੇਕ ਆਫ ਕਰਾਉਣਾ ਹੁੰਦਾ ਤੇ ਲੈਂਡਿੰਗ ਕਰਾਉਣੀ ਹੁੰਦੀ ਉਹਨੇ ਟੈਲੀਫੋਨ ਵੀ ਨਹੀਂ ਉਹ ਕਰਦਾ ਕਿਸੇ ਨਾਲ ਜੀ ਜਦੋਂ ਤੁਸੀਂ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਜਥੇਦਾਰੀ ਦੀ ਪਦਵੀ ਤੇ ਹੋ ਫਿਰ ਤੁਸੀਂ ਧਰਮ ਨਿਆਂ ਕਰੋ ਅਧਰਮ ਨਾ ਕਰੋ ਹੂੰ ਜਿਨ੍ਹਾਂ ਨੂੰ ਇਹਨਾਂ ਨੇ 26 ਜਨਵਰੀ 26 ਦਸੰਬਰ 2022 ਨੂੰ ਕਿਹਾ ਸੀ ਕਿ ਭਾਈ ਬਲਦੇਵ ਸਿੰਘ ਜੀ ਨੂੰ ਪੰਜ ਬਾਣੀਆਂ ਨਹੀਂ ਆਉਂਦੀਆਂ ਉਹ ਪੰਜ ਬਾਣੀਆਂ ਸੁਣਾਵੇ ਉਹਨੇ ਸੁਣਾਈਆਂ ਨਹੀਂ ਇਹਨਾਂ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਅਨਾਉਂਸ ਕੀਤਾ ਪੰਜ ਸਿੰਘ ਸਹਿਬਾਨ ਨੂੰ ਨਾਲ ਲੈ ਕੇ ਕਿ ਉਹ ਪੰਜ ਬਾਣੀਆਂ ਸੁਣਾਉਣਗੇ ਤਾਂ ਪੰਜਾਂ ਚ ਸ਼ਾਮਲ ਹੋਣਗੇ ਉਹਦੇ ਉਹਨਾਂ ਨਹੀਂ ਸੁਣਾਈ ਉਹਨਾਂ ਕਿਹਾ ਹੂ ਕੇਅਰ ਕਿਉਂਕਿ ਉਹਨਾਂ ਨੂੰ ਆਉਂਦੀਆਂ ਨਹੀਂ ਇਹਨਾਂ ਨੇ ਬਾਵਜੂਦ ਉਹਦੇ ਉਹਨੂੰ ਆਪਣੇ ਨਾਲ ਖੜਾ ਕੀਤਾ ਜਿਸ ਬੰਦੇ ਬਾਰੇ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਕੋ ਕਿਹਾ ਗੁਰਦਿਆਲ ਸਿੰਘ ਬਾਰੇ ਕਿ ਉਹ ਪਟਨਾ ਸਾਹਿਬ ਦੀ ਮਰਿਆਦਾ ਖਰਾਬ ਕਰਨ ਦਾ ਮੁੱਖ ਦੋਸ਼ੀ ਹੈ ਉਹ ਗੁਨਾਹਗਾਰ ਹੈ ਫਿਰ ਉਸ ਨੂੰ ਇਹਨਾਂ ਨੇ ਫੇਰ ਉੱਥੋਂ ਜਿਹੜਾ ਸੀ ਉਹ ਅਕੀਤਾ ਉਹਨਾਂ ਨਾਲ ਲੈ ਕੇ ਫਿਰ ਰਾਜਗੀਰ ਉਹਨੂੰ ਮਿਲੇ ਫਿਰ ਉਹਨੂੰ ਪਟਨਾ ਸਾਹਿਬ ਦੇ ਐਡੀਸ਼ਨਲ ਹੈੱਡ ਗ੍ਰੰਟੀ ਲਵਾਇਆ ਆਪ ਕੀਤੇ ਹੋਏ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੋਂ ਖੁਦ ਬਾਗੀ ਨੇ ਜੀ ਤਾਂ ਤੁਹਾਡਾ ਅੱਗੇ ਵੀ ਸਮਾਂ ਹੈ ਤਾਂ ਆਖਰੀ ਸਵਾਲ ਹੈ ਮੇਰਾ ਗੈਗਸ ਆਫ ਬਾਦਲ ਜੋ ਹੈ ਬਾਦਲ ਉਹਨੇ ਕਿਹਾ ਜਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਜੋ ਕਿਹਾ ਵੀ ਮੈਸੈਂਜਰਸ ਆਫ ਬਾਦਲ ਉਹਨਾਂ ਨੇ ਕਿਹਾ ਮੈਸੈਂਜਰਸ ਆਫ ਬਾਦਲ ਨੇ ਜਿਹੜੇ ਉਹ ਮੇਰੀ ਪੜਤਾਲ ਕਰਨ ਲੱਗੇ ਹੋਏ ਨੇ ਕਹਿੰਦੇ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਉਹ ਕਹਿੰਦੇ ਉਹ ਸਹੀ ਫੈਸਲਾ ਕਰਨਗੇ ਹੀ ਨਹੀਂ ਉਹਨਾਂ ਨੇ ਇਹ ਤੱਕ ਤਾਂ ਮੈਂ ਉਹੀ ਬੇਨਤੀ ਪਹਿਲਾਂ ਕੀਤੀ ਹੈ ਜਿਹੜੀ ਪੜਤਾਲ ਦੇ ਉੱਪਰ ਹੀ ਫੈਸਲਾ ਲਿਆ ਗਿਆ ਉਹ ਕਹਿੰਦੇ ਸੀ ਮੈਨੂੰ ਭਰੋਸਾ ਹੀ ਨਹੀਂ ਇਹਨਾਂ ਤੇ ਕਹਿੰਦੇ ਮੈਂ ਸਰਦਾਰ ਸਾਹਿਬ ਬਾਦਲ ਜੀ ਤੁਹਾਨੂੰ ਭਰੋਸਾ ਨਹੀਂ ਸੀ ਤੁਸੀਂ ਉਹ ਬੇਭਰੋਸਗੀ ਵਾਲੇ ਬੰਦਿਆਂ ਦੇ ਲਾਏ ਹੋਏ ਜਥੇਦਾਰ ਕਿਉਂ ਲੱਗੇ ਹੂੰ ਇਸ ਵੇਲੇ ਜਿਹੜੀ ਸ਼੍ਰਮਣੀ ਕਮੇਟੀ ਦੀ ਬਾਡੀ ਹੈ ਜੀ ਉਹ ਉਸ ਜਿਹੜੀ ਬਾਡੀ ਸਾਡੀ ਨਮਾਇੰਦਾ ਜਮਾਤ ਹੈ ਉਹਦੇ ਚ ਇਹਨਾਂ ਦੇ ਕਹਿਣ ਮੁਤਾਬਕ ਬਹੁਤ ਬਹੁ ਗਿਣਤੀ ਬਾਦਲ ਪੱਖੀ ਮੈਂਬਰਾਂ ਦੀ ਹੈ ਹੂੰ ਤੇ ਜਦੋਂ ਤੁਸੀਂ ਜਥੇਦਾਰ ਲੱਗੇ ਸੀ ਉਦੋਂ ਚੰਗੇ ਸੀ ਹੂੰ ਤੇ ਜੇ ਹੁਣ ਹੁਣ ਪੰਥ ਦੀ ਗੱਲ ਆਈ ਹੈ ਹੁਣ ਉਹ ਮਾੜੇ ਨੇ ਜੀ ਤਾਂ ਗੌਰ ਸਾਹਿਬ ਜੰਤੇ ਜਾਂਦੇ ਕੀ ਲੱਗਦਾ ਗਿਆਨੀ ਹਰਪ੍ਰੀਤ ਸਿੰਘ ਦਾ ਫਿਊਚਰ ਕੀ ਲੱਗਦਾ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਬਾਰੇ ਮੈਂ ਇਹ ਗੱਲ ਕਵਾਂਗਾ ਕਿ ਨਾਮ ਜਪੋ ਜੀ ਆਪਣੇ ਆਪਣੇ ਲਈ ਆਪਣੇ ਜੀਵਨ ਦੇ ਕੀਤੇ ਹੋਏ ਖੋਟੇ ਕਰਮਾਂ ਲਈ ਮਾਫੀ ਮੰਗੋ ਤੇ ਪੰਥਕ ਸ਼ਖਸੀਅਤਾਂ ਨੂੰ ਮੈਂ ਇਹ ਕਵਾਂਗਾ ਕਿ ਇਹ ਬੰਦਾ ਪੰਥ 'ਚ ਰਹਿਣ ਦੇ ਕਾਬਲ ਨਹੀਂ ਹੈਗਾ। ਹੂੰ ਇਹਨੂੰ ਪੰਥ 'ਚੋਂ ਸਿੱਖਿਆ ਜਾਣਾ ਚਾਹੀਦਾ। ਜੀ ਦੂਸਰੀ ਗੱਲ ਮੈਂ ਇਹ ਵੀ ਓਪਨਲੀ ਤੁਹਾਡੇ ਚੈਨਲ 'ਆਈ ਸਾਰੀ ਸੰਗਤ ਨੂੰ ਕਹਿਣਾ ਚਾਹੁੰਦਾ ਜੀ ਕਿ ਇਹ ਦੀਮਕ ਹੈ ਹੂੰ ਜਿਸ ਪਾਰਟੀ ਨਾਲ ਰਹੇਗਾ, ਜਿਸ ਮਨੁੱਖ ਨਾਲ ਰਹੇਗਾ ਜਿਹੜਾ ਇਹਦਾ ਭਲਾ ਕਰੇਗਾ ਉਹਨੂੰ ਦੀਮਕ ਵਾਂਗੂ ਮਿੱਟੀ ਕਰ ਦੇਵੇਗਾ। ਜੀ ਇਸ ਲਈ ਇਸ ਤੋਂ ਜਿੰਨਾ ਬਚ ਜਾਓ ਉਨਾ ਹੀ ਚੰਗਾ ਹੈਗਾ। ਜੀ ਤਾਂ ਧੰਨਵਾਦ ਘੌਰ ਸਾਹਿਬ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ